ਲਓ ਜੀ, ਅੱਜ ਦਾ ਵਲੌਗ ਸਟਾਰਟ ਕਰਦੇ ਆਂ। ਅੱਜ ਕੀਤਾ ਹੈਗਾ ਆਪਣੇ ਆਹ ਗੰਦ ਚੁਗਣ ਤੋਂ ਝੋਨੇ ਚੋਂ, ਆਹ ਸਫੈਦਿਆਂ ਦਾ ਜੋ ਗੰਦ ਆ ਦੇਖੋ ਵਿੱਚ ਅਗਰੀ ਦਾ ਗੰਦ ਅਗਲਾ ਕਹਿ ਦਿੰਦਾ ਵੀ ਦਰਖਤ ਆ ਐਂ ਆ ਫਲਾਨਾ ਨੁਕਸਾਨ ਕਰ। ਹੁਣ ਜਦੋਂ ਹਨੇਰੀ ਆਈ ਸੀ, ਆਹ ਸਫੈਦਿਆਂ ਦਾ ਧੁਰ ਤਾਈਂ ਸਫੈਦੇ ਸਫੈਦੇ ਨਹਿਰ ਦੇ ਨਾਲ ਨਾਲ ਕਿੱਲਾ ਥਾਂ ਦਾ ਮਾਰਦੇ ਆ ਤੇ ਇੱਥੋਂ ਗੰਦ ਹੀ ਗੰਦ ਚੱਕਿਆ ਹੈਗਾ ਆਹ ਤੇ ਚੱਕੀ ਜਾਂਦਾ ਐ। ਜਿਵੇਂ ਜਿਹੜਾ ਆਹ ਪੱਤੇ ਹੁਣ ਡਾਹਣੀਆਂ ਜੀ ਐਂ ਬੂਝੇ ਉੱਤੇ ਡਿੱਗਦੇ ਆ, ਦੇਖ ਇੱਥੋਂ ਚੱਕਿਆ ਬੂਝਿਆਂ ਦੇ ਉੱਤੋਂ ਡਾਹਣੀ, ਜਿਹੜੀ ਬੂਝਿਆਂ ਦੇ ਉੱਤੇ ਡਾਹਣੀ ਡਿੱਗ ਪਈ ਉਹ ਬੂਝਾ ਖਤਮ ਆ। ਇੱਕ ਦੀ ਜਗ੍ਹਾ ਦੋ ਤਿੰਨ ਖਤਮ ਹੁੰਦੇ ਹੈਗੇ। ਜਿਵੇਂ ਆਹ ਪਈ, ਚਲੋ ਆਹ ਤਾਂ ਸਾਈਡ ਤੇ ਪਈ ਹੈਗੀ, ਪਰ ਜੇ ਆਹੀ ਉੱਤੇ ਡਿੱਗ ਪਏ ਬੂਝੇ ਦੇ ਤਾਂ ਬੂਝਾ ਖਤਮ ਆ। ਆਹ ਵਿੱਚੋਂ ਡਾਹਣੀਆਂ ਚੁਗੀ ਜਾਂਦੇ ਆ। ਹਨੇਰੀ ਨਾਲ ਬਹੁਤ ਗੰਦ ਡਿੱਗਿਆ ਗਾ ਵਿੱਚ। ਉਹ ਉੱਥੋਂ ਚੁਗਣ ਲੱਗਿਆ ਮੋਟਰ ਕੋਲੋਂ ਤੇ ਇੱਥੇ ਤਾਈਂ ਚੁਗਦਾ ਆਇਆ ਗਾ। ਦੇਖੋ ਉਹ ਕਿੱਥੇ ਤਾਈਂ ਸਫੈਦੇ ਆ, ਉਹ ਧੁਰ ਤਾਈਂ ਆ, ਕਿੰਨੇ ਕਿੱਲੇ ਲੰਬਾਈ ਲੱਗਦੀ ਆ। ਚਲੋ ਅੱਗੇ ਚੁੱਕ ਕੇ ਆਹ ਦੇਖੋ ਜੀ ਕੀ ਹੁਣ ਆਹ ਜਿਹੜਾ ਗੰਦ ਆਉਂਦਾ ਗਾ ਨਹਿਰ ਦੇ ਨਾਲੋਂ। ਤੇ ਦੇਖੋ ਆਹ ਕਿੰਨੇ ਬੂਝੇ ਮੈਂ ਕੱਢੇ ਆ, ਥੱਲੇ ਨੱਪੇ ਪਿਆ ਪਿਆ ਜਿਵੇਂ ਵਾਹਣ ਬਿਲਕੁਲ ਸਾਫ਼ ਸੀ, ਆਹ ਪੱਤਿਆਂ ਦਾ ਗੰਦ ਹੀ ਆ ਧੁਰ ਤਾਈਂ ਤੇ ਕਿੰਨੇ ਖਰਾਬ ਕਰ ਰੱਖਿਆ। ਇੱਥੇ ਡੱਕੇ ਲਾਉਣੇ ਪੈਣਗੇ ਤੇ ਕਿੰਨਾ ਗੰਦ ਚੱਕ ਕੇ ਆਇਆ ਜਿਹੜਾ ਹਨੇਰੀ ਨਾਲ ਉਹ ਗਾਹਾਂ ਤਾਈਂ ਵਗ ਜਾਂਦਾ ਆ। ਹੁਣ ਚੱਕੀ ਜਾਂਦਾ ਗਾ, ਗਾਹਾਂ ਤਾਈਂ ਵਗ ਜਾਂਦਾ ਗੰਦ। ਆਹ ਕਿੰਨੇ ਜਿਹੜਾ ਉੱਤੇ ਡਿੱਗ ਪੈਂਦਾ ਪੱਤਾ ਜਿਹਾ ਤੇ ਜਮਾਂ ਖਰਾਬ ਕਰ ਦਿੰਦਾ ਗਾ ਬੂਝੇ ਨੂੰ। ਉਹਦੇ ਹਨੇਰੀ ਆਈ ਸੀ, ਉਹਦੇ ਨਾਲ ਬਾਹਲਾ ਜੁਗਾੜ ਡਿੱਗਿਆ। ਆਹ ਹੁਣ ਜਿਹੜੇ ਸਫੈਦਿਆਂ ਦੇ ਉਹ ਹੁੰਦੇ ਆ ਪੋਪਲੇ ਜਿਹੇ, ਜਿਵੇਂ ਇਹਦਾ ਗਾ ਰਿਹਾ, ਇਹ ਸਫੈਦਿਆਂ ਦੇ ਹੁੰਦੇ ਆ ਵੱਡੇ, ਐਂ ਉੱਤੇ ਡਿੱਗ ਪੈਂਦੇ ਆ ਬੂਝੇ ਦੇ। ਆਹ ਦੇਖੋ ਇਹਦੇ ਥੱਲੇ ਹੁਣ ਬੂਝਾ ਨਿਕਲਿਆ ਨਾ, ਐਂ ਖਰਾਬ ਕਰਦੇ ਆ। ਆਹ ਪੋਪਲੇ ਜਿਹੇ ਹੁੰਦੇ ਜਿਹੜੇ ਦਰਖਤਾਂ ਦੇ, ਇਹ ਜ਼ਿਆਦੇ ਸਫੈਦੇ ਦੇ ਵਾਲੇ ਡਿੱਗਦੇ ਆ। ਇਹ ਤਾਂ ਸਰੀਂਹ ਜਗਾ। ਇਹ ਡੱਕੇ ਕੁਛ ਬਾਂਦਰ ਤੋੜ ਦਿੰਦੇ ਇੱਥੇ। ਇੱਧਰ ਤਾਂ ਫੇਰ ਠੀਕ ਆ, ਸਫੈਦਿਆਂ ਦੇ ਉੱਧਰ ਜ਼ਿਆਦਾ ਡਿੱਗੇ ਸੀ। ਆਹ ਕਿੰਨੀ ਦੂਰ ਆ ਸਫੈਦੇ ਦਾ, ਆਹ ਕਿੱਲਾ ਕਿੱਲਾ ਦੂਰ ਪਏ ਸੀ ਆ ਸਫੈਦਿਆਂ ਦੇ। ਆਹ ਦੇਖੋ ਹੁਣ ਇੱਥੇ ਬੂਝੇ, ਇਹਨਾਂ ਦਾ ਕੀ ਹਾਲ ਹੋ ਰਿਹਾ ਗਾ। ਇੱਥੇ ਡਿੱਗ ਪੈਂਦੀ ਆ ਡਾਹਣੀ ਜੀ, ਮਾਰ ਹੀ ਦਿੰਦੀ ਆ ਉੱਥੇ ਕਈ ਬੂਝੇ।
ਧੁਰ ਤਾਈਂ ਚੱਕ ਕੇ ਆਇਆ, ਉਹ ਮੋਟਰ ਦੀ ਨੇ ਇੱਥੇ ਮੋਟਰ ਕੋਲੋਂ। ਹਜੇ ਤਾਂ ਅਗਲੀ ਪੱਟੀ ਲਾਉਣ ਵਾਲੀ ਪਈ ਹੈ ਝੋਨਾ, ਉਹ ਤੇ ਹੋਰ ਡਿੱਗਿਆ ਪਿਆ ਗੰਦ ਅਗਰੀ ਦਾ ਹਜੇ, ਉਹਦਾ ਚਲੋ ਹਜੇ ਲਾਇਆ ਨਹੀਂ। ਬਾਹਲਾ ਗੰਦ ਆ। ਅਗਲਾ ਕਹਿ ਜਾਂਦਾ ਗਾ, ਜਾਂ ਮੱਟ ਸ਼ੇਰੋਂ ਵਾਲਾ ਨਹੀਂ ਕਹੀ ਜਾਂਦਾ ਸੀ ਗੱਡੀ 'ਚ ਬੈਠੇ ਬੈਠੇ ਨੇ ਕਹਿ ਤਾ, ਜਿਨ੍ਹਾਂ ਦਾ ਸੜਕਾਂ ਨਾਲ ਤੇ ਨਹਿਰ ਦੇ ਨਾਲ ਲੱਗਦਾ ਵਾਹਣ, ਉਹਨਾਂ ਨੂੰ ਹੀ ਪਤਾ ਹੁੰਦਾ ਵੀ ਕਿੰਨਾ ਗੰਦ ਡਿੱਗਦਾ ਗਾ ਉੱਤੋਂ। ਆ ਜਿਹੜੇ ਨਿੱਕੇ ਮੋਟੇ ਉਹ ਤਾਂ ਚੁਗੇ ਨਹੀਂ ਜਾਂਦੇ ਵਾਲੇ, ਮੋਟੇ ਮੋਟੇ ਜਿਹੇ ਚੱਕੀ ਜਾਂਦੇ ਆ। ਚਲੋ ਮਿਲਦੇ ਆ ਜੀ ਫਿਰ। ਇੱਕ ਤਾਂ ਮੁੜਕੇ ਨਾਲ ਫੋਨ ਗਿੱਲਾ ਹੋ ਰਿਹਾ, ਟੱਚ ਨਹੀਂ ਕੰਮ ਕਰਦੀ। ਆਪਾਂ ਚੱਲਦੇ ਆਂ ਸਰਸੇ, ਸਮਾਨ ਲੈ ਕੇ ਆਉਣਾ ਝੋਨੇ ਵਾਲਾ, ਰੇਹ ਰੂਪਾ, ਜਿਹੜਾ ਦੂਜਾ ਲਾਸਟ 'ਚ ਝੋਨਾ ਲਾਉਣਾ 1509 ਦਾ। ਤੇ ਆਪਣੇ ਨੱਕੇ ਵਾਲੀਆਂ ਪਾਈਪਾਂ ਲਿਆਉਣੀਆਂ ਸੀਗੀਆਂ, ਉਹ ਲੈ ਕੇ ਆਉਣੇ ਆ ਤੇ ਚੱਲਦੇ ਆ ਸਰਸੇ, ਨਾਲ ਏਕਮ ਵੀ ਆ। ਤੇ ਸਰਸੇ ਜਾ ਕੇ ਮਿਲਦੇ ਆ ਤੁਹਾਨੂੰ। ਲਓ ਜੀ, ਸਰਸੇ ਆ ਗਏ ਸੀ, ਆਇਆ ਨੂੰ ਵਾਹਵਾ ਟਾਈਮ ਹੋ ਗਿਆ। ਸੇਠ ਕੋਲੇ ਬੈਠੇ ਸੀ ਤੇ ਹੁਣ ਨਿੰਬੂ ਪਾਣੀ ਪੀਣ ਆਇਆ। ਏਕਮ ਕਹਿੰਦਾ ਮੈਂ ਵੀ ਕੁਛ ਖਾਣਾ ਪੀਣਾ ਤੇ ਨਿੰਬੂ ਪਾਣੀ ਪੀਂਦੇ ਆ। ਬਲੱਡ ਜਿਹਾ ਘਟ ਗਿਆ ਸੀ, ਬੀਪੀ ਲੋ ਹੋ ਗਿਆ ਸੀ, ਨਿੰਬੂ ਪਾਣੀ ਪੀਂਦੇ ਆ। ਨਿੰਬੂ ਪਾਣੀ ਬਣਾਈਂ ਯਾਰ। ਲਓ ਜੀ, ਸਮਾਨ ਲੈ ਲਿਆ ਆਪਾਂ ਸਾਰਾ, ਝੋਨੇ ਵਾਲੀ ਰੇਹ ਰੂਹ ਵੀ ਆ ਗਈ, ਜ਼ਿੰਕ, ਮੈਗਨੀਸ਼ੀਅਮ, ਲੋਹਾ ਲੂਹਾ ਤੇ ਸੌਦਾ ਵੀ ਲੈ ਲਿਆ। ਪਹਿਲਾਂ ਆਪਾਂ ਤੜਕੇ ਝੋਨੇ ਚੋਂ ਉਹ ਗੰਦ ਜਿਹਾ ਚੁੱਕ ਕੇ ਆਏ ਸੀ ਜਿਹੜਾ ਨੇਰੀ ਨਾਲ ਡਿੱਗ ਪਏ ਸੀ ਪੱਤੇ ਪੁੱਤੇ ਜਿਹੇ, ਫਿਰ ਸਿੱਧੇ ਸਰਸੇ ਆ ਗਏ ਸੀ। ਉੱਥੋਂ ਆ ਕੇ ਤੇ ਕਾਰ ਭਰ ਲਈ ਸਾਰੀ ਤੇ ਨੱਕੇ ਵੀ ਲੈ ਲਏ ਪਾਈਪਾਂ ਵਾਲੇ ਤੇ ਢੱਕ ਇਹ 10 ਇੰਚੀ ਲੈਤੇ ਹੈਗੇ। ਤੇ ਉਹ ਜਿਹੜੀਆਂ ਪਹਿਲਾਂ ਦੀਆਂ ਪਈਆਂ ਸੀ ਉਹਦੇ ਢੱਕ ਲੈ ਲਏ, ਢੱਕ ਉੱਧਰੋਂ ਪਏ ਆ 6 ਇੰਚੀ ਦੇ ਦੋ, ਦੋ 8 ਇੰਚੀ ਦੇ, ਦੂਜੀਆਂ ਹੈਗੀਆਂ ਸੀਗੀਆਂ 8-10 ਪਾਈਪਾਂ ਪਹਿਲਾਂ, ਕੁਛ ਹੋਰ ਲੈ ਲਈਆਂ। ਚਲੋ ਹੁਣ ਚੱਲਦੇ ਆਂ ਹੈਗੇ ਘਰਾਂ ਨੂੰ। ਰਾਹ 'ਚੋਂ ਕੋਈ ਨਿੱਕਾ ਮੋਟਾ ਹੋਰ ਸਮਾਨ ਲੈਣਾ ਉਹ ਲੈ ਲੈਂਦੇ ਹਾਂ ਤੇ ਫਿਰ ਮਿਲਦੇ ਹਾਂ ਜੀ ਬਾਅਦ 'ਚ। ਲਓ ਜੀ, ਚੱਲਦੇ ਹਾਂ ਉੱਧਰ। ਕੁਛ ਸਮਾਨ ਲੈਣਾ ਸੀ ਜਗਦੇਵ ਚੌਂਕ ਤੋਂ, ਉੱਥੋਂ ਲੈ ਕੇ ਆਉਣੇ ਹੈਗੇ। ਇਹ ਸਮਾਨ ਥੋੜ੍ਹਾ ਹੀ ਆ, ਨਿੱਕਾ ਮੋਟਾ ਜੀ, ਸਸਤਾ ਜਿਹਾ।
ਗਰਮੀ ਬਹੁਤ ਹੋ ਰਹੀ ਅੱਜ, ਹੱਦ ਤੋਂ ਹੀ ਜ਼ਿਆਦਾ ਆ। ਮੀਂਹ ਹਜੇ ਵੀ ਨਹੀਂ ਆਇਆ, ਬੱਦਲ ਜੇ ਬਣੀ ਤਾਂ ਜਾਂਦੇ ਸੀ। ਤਾਂ ਹਾਂ ਬਣ ਤਾਂ ਰਹੇ ਆ ਬੱਦਲ, ਜੇ ਆ ਜੇ ਤਾਂ ਮੀਂਹ।
ਮੇਰਾ ਬੇਲੀ ਜਾਂਦਾ ਬਾਬੂ।
ਕਿੱਥੇ?
ਹਾਂ, ਪਿੱਛੇ ਸਕੂਟਰੀ ਵਾਲਾ।
ਇਹ ਕਹਿੰਦਾ ਦੋਸਤ ਟੱਪਿਆ ਜਾਂਦਾ ਸੀ।
ਨਹੀਂ ਪਤਾ ਇਹ ਤਾਂ ਬਾਬਾ ਵੀ ਹੈ।
ਕਹਿੰਦਾ ਮੇਰਾ ਦੋਸਤ ਜਾਂਦਾ ਸੀ, ਇਹ ਕਿਉਂ ਕਹਿੰਦਾ। ਚਲ ਲੈਨੇ ਜਾ ਕੇ ਉੱਥੇ ਸਮਾਨ ਤੇ ਫਿਰ ਚੱਲਦੇ ਆਂ। ਜਨਤਾ ਭਵਨ ਚ ਆ ਗਏ ਜੀ ਆਪਾਂ। ਆ ਰਹੀਆਂ ਬੀ ਵਾਲੀਆਂ ਦੁਕਾਨਾਂ। ਸਰਦਾਰ ਪੰਪ ਵਾਲੇ ਆ ਗਏ, ਸਪਰੇਅ ਵਾਲੇ, ਢੋਲੀਆਂ ਵਾਲੇ। ਆ ਪਹੁੰਚਣ ਵਾਲੇ ਆ ਜਗਦੇਵ ਚੌਂਕ ਤੇ, ਲੈਨੇ ਆ ਸਮਾਨ। ਆ ਰਹੀ ਢੋਲਾਂ ਤੇ ਪੇਟੀਆਂ ਵਾਲੀ ਦੁਕਾਨ, ਖਾਲੀ ਢੋਲ ਮਿਲਦਾ ਇੱਥੋਂ ਤੇ ਤੇਲ ਵਾਲੀਆਂ ਢੋਲੀਆਂ ਵੀ। ਇਧਰ ਕਹੀਆਂ। ਔਰ ਇਹ ਮੈਡੀਕਲ ਵੱਡਾ। ਸੱਚ ਚਾਵਲਾ ਚੋਂ ਤੇਰੀ ਮੰਮੀ ਖਾਤਰ ਲੈਣਾ ਸੀ ਕੁਛ। ਚਾਵਲਾ ਚ ਵੀ ਜਾਣਾ ਆਪਾਂ ਤਾਂ। ਪਹਿਲਾਂ ਚਾਵਲਾ ਚ ਹੀ ਜਾਈ ਆ ਜਾਂ ਉਹ ਤੋਂ ਸਮਾਨ ਜਾਂਦੇ ਹੋਏ ਫੜ ਕੇ ਲੈ ਜਾ।
ਕੀ ਕਰਨਾ?
ਹੈਂ? ਆ ਜਾ, ਆ ਜਾ, ਭੱਜ, ਭੱਜ, ਭੱਜ।
ਕੀ ਕਰਨਾ ਚਾਵਲਾ?
ਹਾਂ, ਚੱਲਦੇ ਆਂ। ਰਸਮਲਾਈ ਖਵਾਉਣਾ ਤੈਨੂੰ, ਘਰੇ ਲੈ ਕੇ ਚੱਲਾਂਗੇ।
ਮੈਂ ਨਹੀਂ ਖਾਂਦਾ ਰਸਮਲਾਈ।
ਲਓ ਜੀ, ਚੱਲ ਪਏ ਘਰਾਂ ਨੂੰ ਹੁਣ। ਕਾਰ ਲੱਦੀ ਆ ਪੂਰੀ, ਦੇਖੋ ਮਗਰੋਂ। ਸਾਰਾ ਸਮਾਨ ਲੈ ਲਿਆ ਆਪਾਂ ਤੇ ਹੁਣ ਚੱਲਦੇ ਆਂ ਘਰਾਂ ਨੂੰ। ਏਕਮ ਵੀ ਥੱਕ ਵੀ ਗਿਆ ਤੇ ਰੱਜ ਵੀ ਗਿਆ, ਦੋਨੇ ਕੰਮ ਹੀ ਹੋ ਗਏ। ਮੈਂ ਹੋਰ ਕੁਛ ਖਾਣਾ? ਕਹਿੰਦਾ ਹੋਰ ਨਹੀਂ ਖਾਣਾ। ਅੱਜ ਇਹ ਸੇਠ ਜੀ ਕੋਲੋਂ ਚਾਹ ਵੀ ਪੀ ਗਿਆ ਦੋ ਤਿੰਨ ਵਾਰਾਂ। ਘਰੇ ਚਾਹ ਪੀਂਦਾ ਨਹੀਂ, ਸੇਠ ਜੀ ਕੋਲੋਂ ਜਾ ਕੇ ਪੀਂਦਾ ਚਾਹ। ਘਰ ਦੀ ਸਵਾਦ ਨਹੀਂ ਲੱਗਦੀ ਇਹਨੂੰ।
ਤੇ ਹੁਣ ਚੱਲੇ ਆ ਜੀ। ਕਿਰਾਂ ਬੈਠੇ ਬੈਠੇ ਆ ਕਾਰ 'ਚ, ਤਾਂ ਕਰਕੇ ਮੁੜਕਾ ਜਿਹਾ ਬਾਹਲਾ ਆ ਰਿਹਾ ਹੈਗਾ। ਹੁਣ ਤਾਂ ਏਸੀ ਠਾਰਨ ਲੱਗ ਗਿਆ। ਤੇ ਹੁਣ ਚੱਲਦੇ ਆ ਘਰਾਂ ਨੂੰ। ਆ ਗਿਆ ਨਾ ਸਾਰਾ ਸਮਾਨ ਏਕਮ?
ਹੂੰ।
ਹੈਂ?
ਹੂੰ।
ਪਿਆ ਤਾਂ ਨਹੀਂ, ਯਾਦ ਕਰ ਲਾ ਹਜੇ ਵੀ। ਪੱਕਾ?
ਹੂੰ।
ਚੱਲ ਫਿਰ। ਮੀਂਹ ਤਾਂ ਆਇਆ ਨਹੀਂ ਯਾਰ। ਏਕਮ ਕਹਿੰਦਾ ਸੀ ਮੁੜਨ ਵੇਲੇ ਮੀਂਹ ਪੈ ਜੇ ਚੰਗੀ ਗੱਲ ਆ, ਪਰ ਮੀਂਹ ਹਜੇ ਤਾਈਂ ਨਹੀਂ ਆਇਆ।
ਖੈਰੇ ਕਾ ਆਊਗਾ।
ਹੂੰ।
ਖੈਰੇ ਕਾ।
ਪੱਕਾ?
ਹੋ ਸਕਦਾ ਖੈਰੇ ਕਾ ਹੀ, ਕਿਹੜੀ ਬਾਹਲਾ ਹੁੰਦਾ ਮੀਂਹ।
ਖੈਰੇ ਕਾ ਜਾਂ ਪੰਜੂਣਾ ਪੈਂਦਾ ਤਾਂ ਹੁੰਦਾ ਗਾ। ਆਏ ਕਿਹੜੀ ਪੈਂਦਾ ਮੀਂਹ ਤਾਂ। ਆਹ ਆਗਰੇ ਦਾ ਪੇਠਾ। ਆਪਣਾ ਭਈਆ ਨਹੀਂ ਕਹਿੰਦਾ ਹੁੰਦਾ, ਕਹਿੰਦਾ ਆਗਰੇ ਦਾ ਪੇਠਾ ਲਿਆ ਕੇ ਦੂੰ ਤੁਹਾਨੂੰ। ਚਲੋ ਜੀ, ਮਿਲਤੇ ਹੈਂ ਬਾਅਦ ਮੇਂ। ਲਓ ਜੀ, ਆਪਾਂ ਖੇਤ ਆ ਗਏ ਸੀ, ਅਗਲੇ ਦਿਨ ਦੀ ਸ਼ੁਰੂਆਤ ਹੋ ਗਈ। ਤੇ ਢੇਰੀਆਂ ਨੂੰ ਅੱਗ ਲਾਈ ਆ ਧੁਰ ਤਾਂ ਜਿਹੜਾ ਖੱਬਲ ਪਿਆ ਸੀ ਸੁੱਕਿਆ, ਤੇ ਮੋਟਰ ਖਰਾਬ ਹੋ ਗਈ ਉੱਧਰੋਂ, ਤੇ ਝੋਨੇ 'ਚ ਵੀ ਪਾਣੀ ਹੈ ਨਹੀਂ। ਉਹ ਦੇਖੋ ਸੁੱਕਿਆ ਪਿਆ ਝੋਨਾ, ਪਾਣੀ ਜਮਾਂ ਹੀ ਹੈ ਨਹੀਂ। ਦੇਖੋ, ਮੈਂ ਫਿਊਜ਼ ਤਾਂ ਲਾ ਕੇ ਗਿਆ ਸੀ ਪਰ ਚੱਲੀ ਨਹੀਂ ਮੋਟਰ। ਹੁਣ ਮਿਸਤਰੀ ਨੂੰ ਸੱਦਦੇ ਆ ਤੇ ਦਿਖਾਉਣੇ ਆ ਮੋਟਰ। ਤੇ ਫੱਕ 'ਚ ਵੀ ਸਪਰੇਅ ਕਰੀ ਸੀਗੀ ਕੱਖ ਵਾਲੀ, ਦੇਖਦੇ ਆ ਕਿੰਨਾ ਕੁ ਮੱਚਿਆ। ਚੱਲੀਏ? ਚਲੋ ਜੀ, ਚੱਲਦੇ ਆ ਹੁਣ ਘਰਾਂ ਨੂੰ। ਏਕਮ ਸਿੰਘ ਏਕੂ ਆ ਬੈਠਾ। ਆ ਜਮਾਰ ਵਾਲਾ ਰਹਿ ਗਿਆ ਯਾਰ, ਇਹ ਬਾਅਦ ਚ ਇਕੱਠਾ ਕਰਕੇ ਲਾ ਦਾਂਗੇ ਨਾ।
ਇਹ ਕਿਹੜਾ ਨਿਸ਼ਾਨ ਤਾਂ ਵੜਦਾ ਕਿੱਥੋਂ ਜਮਾਰ?
ਉਹ ਉੱਥੋਂ ਵਿਚਾਲੋਂ ਇਹ ਵੱਢੀ ਆ, ਇਹ ਦੁਬਾਰੇ ਇਕੱਠਾ ਕਰਕੇ ਲਾ ਦਾਂਗੇ। ਚੱਲ, ਇਹ ਕਿਹੜਾ ਹਜੇ ਵਾਹੁਣਾ ਗਾ। ਇਹ ਜ਼ਿਆਦਾ ਨਹਿਰ ਵਾਲਾ ਪਾਣੀ ਆਇਆ ਯਾਰ, ਜਿਹੜਾ ਇੱਧਰ ਆਪਣੇ ਫੱਕ 'ਚ ਟੁੱਟਿਆ ਪਰਲੀ 'ਚ। ਨਹਿਰ ਵਾਲੀ ਆਇਆ, ਮੈਂ ਕਹਿੰਦੇ ਮੋਟਰ ਵੀ ਨਹੀਂ ਚਲਾਈ। ਪਾਣੀ ਦਾ ਇੰਨਾ ਫਰਕ ਹੋ ਜਾਂਦਾ, ਦੇਖੋ ਉੱਤੋਂ ਸਾਰੇ ਪੱਤੇ ਜੇ ਮੱਚ ਗਏ ਬਿਨਾਂ ਪਾਣੀ ਤੋਂ। 2 ਦਿਨ, ਦੂਜਾ ਦਿਨ ਹੋ ਗਿਆ ਨਾ ਅੱਜ। ਕੱਖ ਵਾਲੀ ਦਵਾਈ ਕਰਕੇ ਨਹੀਂ ਲਾਇਆ। ਹੁਣ ਜਦੋਂ ਪਾਣੀ ਲਾਵਾਂਗੇ ਤੇ ਇੱਕੇ ਲਗਤ ਸਹੀ ਹੋ ਜੂ। ਹਾਂ, ਮੱਚਦਾ ਤਾਂ ਹੈ। ਆ ਜਿੰਕ ਜੀ ਦੀ ਡੋਜ਼ ਥੋੜ੍ਹੀ ਜਿਹੀ ਵੱਧ ਪੈ ਗਈ, ਇਹਦਾ ਕਰਕੇ ਪੱਤੇ ਜੇ ਮੱਚੇ ਆ, ਪਤਾ ਨਹੀਂ ਕੱਖ ਵਾਲੀ ਨਾਲ ਮੱਚੇ ਆ ਕਿ ਜਿੰਕ ਨਾਲ ਮੱਚੇ ਆ। ਆਹ ਵਿਚਾਲੇ ਦੋਗੀ ਜੀ ਆ ਕੱਖ ਵਾਲੀ, ਉੱਥੋਂ ਲੈ ਕੇ ਇੱਥੇ ਤਾਈਂ। ਤੇ ਝੋਨੇ 'ਚ ਵੀ ਪਾਣੀ ਹੈ ਨਹੀਂ।
ਆਹ ਫੱਕ ਦਿੱਤੀ ਸੀ ਯਾਰ ਮਾਂਦੀ ਨੂੰ, ਤੇ ਕਹਿੰਦਾ ਕਿ ਮਾੜੀ ਆ। ਦੇਖ ਲਓ, ਆਹ ਤੁਸੀਂ ਆਪ ਹੀ ਦੇਖ ਕੇ ਦੱਸ ਦਿਓ ਵੀ ਫੱਕ ਮਾੜੀ ਇਹ। ਆਹ ਦੇਖ ਲਓ ਵੀ ਮਾੜੀ ਆ ਫੱਕ। ਪੱਟ ਕੇ 20 ਕੁ ਗੁੱਟੀਆਂ ਤੇ ਦੂਜੀਆਂ ਛੱਡ ਗਏ। ਕੋਈ ਬੰਦਿਆਂ ਵਾਲੀ ਜ਼ਬਾਨ ਹੀ ਹੈ ਨਹੀਂ ਯਾਰ, ਬੰਦੇ ਦੀ ਕੋਈ ਜ਼ਬਾਨ ਹੁੰਦੀ ਆ। ਆਹ ਦੇਖ ਲਓ, ਮਾੜੀ ਆ ਫੱਕ ਇਹ। ਆ ਕੇ ਅੱਧਾ ਕਿੱਲਾ ਲੱਗਿਆ, ਮੈਂ ਜਦੋਂ ਖੇਤ ਆ ਕੇ ਦੇਖਿਆ ਤੇ ਫੱਕ ਅੱਧੀ ਵੀ ਨਹੀਂ ਪੱਟੀ। ਇਹ ਗਲਤ ਗੱਲ ਆ ਵੀ ਤੂੰ ਜੇ ਤੈਨੂੰ ਮਾੜੀ ਲੱਗਦੀ ਆ ਪਹਿਲਾਂ ਦੇਖ ਜਾ, ਤੂੰ ਪਹਿਲਾਂ ਹੀ ਨਾ ਲੈ। ਮੈਂ ਹੋਰ ਕਿਸੇ ਨੂੰ ਦੇ ਜਾਂਦਾ, ਬਥੇਰੇ ਲੈਂਦੇ ਸੀਗੇ ਫੱਕ ਵਾਲੇ ਤਾਂ ਮਿੰਨਤਾਂ ਕਰਦੇ ਸੀ ਵੀ ਤੂੰ ਪਹਿਲਾਂ ਹੀ ਨਾ ਲੈ। ਆਹ ਦੇਖੋ, ਰੜਾ ਮੈਦਾਨ ਨਿਕਲਿਆ ਹੋਇਆ ਬਿਨਾਂ ਪਾਣੀ ਤੋਂ। ਕਰਾਉਣੇ ਆ ਮੋਟਰ ਠੀਕ ਤੇ ਛੱਡਦੇ ਆ, ਕੀ ਪਤਾ ਮੀਂਹ ਆ ਜੇ। ਦੋ ਲਾਈਟਾਂ ਮਿਸ ਮਾਰ ਗਈ, ਦੋ ਲਾਈਟਾਂ ਖਰਾਬ ਹੋ ਗਈਆਂ। ਦੋ ਦੀਆਂ ਕੀ ਤਿੰਨੇ ਹੀ, ਰਾਤ ਵਾਲੀਆਂ ਤਿੰਨੇ ਖਰਾਬ ਹੋ ਗਈਆਂ। ਚੱਲਦੇ ਆ ਘਰਾਂ ਨੂੰ ਤੇ ਮਿਲਦੇ ਆ ਫਿਰ ਸ਼ਾਮ ਨੂੰ। ਆ ਗਏ ਖੇਤ ਦੁਬਾਰੇ ਮਿਸਤਰੀ ਨੂੰ ਲੈ ਕੇ। ਆਰਾਮ ਨਾਲ, ਆਰਾਮ ਨਾਲ ਮੋਟਰ ਦਿਖਾਉਣੇ ਆ, ਧਿਆਨ ਨਾਲ ਟੱਪੀ, ਤੇਰਾ ਸਮਾਨ ਜਿਹਾ ਸਾਰਾ ਭਿੱਜ ਜੂ। ਆਪ ਤਾਂ ਭਿੱਜੇਗਾ ਜਿਹੜਾ ਭਿੱਜੇਗਾ। ਦੇ ਝੋਨਾ ਸਾਰਾ ਸੁੱਕਿਆ ਪਿਆ। ਮੈਂ ਤਾਂ ਇਸ ਭੁਲੇਖੇ ਸੀ, ਮੈਂ ਕਿਹਾ ਦੋ ਲਾਈਟਾਂ ਪੈ ਗਈਆਂ, ਭਰਿਆ ਪਿਆ ਹੋਊਗਾ। ਚਲੋ ਹੁਣ ਆਪਾਂ ਚੱਲਦੇ ਆਂ, ਤੇ ਡਿੱਗ ਵੀ ਨਾ ਪਈਏ। ਵਾਹਿਗੁਰੂ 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 ਵਾਹਿਗੁਰੂ। ਲਾਈਟ ਤਾਂ ਤੜਕੇ ਆਊ। ਲਓ ਜੀ, ਭੱਜ ਕੇ ਟੱਪ ਜੀ, ਟੱਪੇ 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 ਟੱਪੇ। ਦੇਖੋ ਝੋਨਾ ਰੜਾ ਮੈਦਾਨ ਨਿਕਲਿਆ ਪਿਆ। ਮਸਾਂ ਟੱਪ ਗਿਆ ਆ ਮੈਂ ਤਾਂ।
ਉਹ ਫਾਲਟ ਤਾਂ ਨਹੀਂ ਪਤਾ ਲੱਗਦਾ। ਹਾਂ, ਮੋਟਰ ਦੇਖ ਲਾ, ਮੋਟਰ ਤਾਂ ਨਹੀਂ ਵੀ ਮੋਟਰ ਨਾ ਕੱਢਣੀ ਪਵੇ ਆਪਾਂ ਨੂੰ, ਉਹ ਦੇਖ ਲਾ। ਦੂਜਾ ਨੁਕਸ ਤੜਕੇ ਚੈੱਕ ਕਰ ਲਾਂ। ਭਈਆ ਬਦਲ ਕੇ ਦੇਖ ਲਾ। ਭਈਏ ਚ ਨਹੀਂ ਨੁਕਸ ਪਤਾ ਲੱਗਦਾ ਟਰਮੀਨੇਟਰ ਜੇ ਨਾਲ?
ਨਾ, ਖਾਲੀ ਮੋਟਰ ਦੇਖੋ।
ਲਓ ਜੀ, ਮੋਟਰ ਕਰਾਈ ਨੇ ਚੈੱਕ। ਹਾਂ ਫਿਊਜ਼।
ਪਾਣੀ ਲਈ ਬਾਈ ਥੋੜਾ।
ਹਾਂ, ਫਿਊਜ਼ ਤੇ ਲਾਏ ਹੋਏ ਕਰਨੀ ਦੇ ਪਤਲੇ ਦਾ ਮੋਟਾ ਉਹ ਮੁੰਡੇ ਤੋਂ ਲਵਾ ਕੇ ਲਿਆ ਸੀ। ਪਾਣੀ ਪਾਣੀ ਲਿਫਾਫੇ 'ਚ ਪਾ ਲਈਏ। ਇਹ 'ਚ ਕੀ ਪਤਾ ਹੋਵੇ, ਹੈਗਾ ਹੀ ਆ, ਹੈਗਾ ਹੀ ਇਹ 'ਚ। ਅਰਥ ਚੈੱਕ ਕਰਦੇ ਆ, ਅਰਥ ਹੋਰ ਡੋਲਾਂਗੇ।
ਬਸ। ਇਹ ਤਾਂ ਬਾਈ ਕੱਢਣੀ ਪਊਗੀ।
ਕੱਢਣੀ ਪਊ। ਹੋ ਗਿਆ ਕੰਮ ਉਹੀ ਜਿਹਤੋਂ ਡਰਦੇ ਸੀ ਕੀ ਅਰਥ ਹੋ ਗਈ।
ਤਾਰ ਕੁੜੀ ਕੱਢ।
ਹੂੰ। ਫਿਰ ਇਹਦੇ ਪੱਖੇ ਪੁੱਖੇ ਦੇ ਵੀ ਰਿਪੇਅਰ ਕਰ ਹੀ ਦਵਾਂਗੇ ਹੁਣ।
ਹਾਂ, ਸਾਰਾ ਕੰਮ ਕਰ।
ਨਾਟ ਜੇ ਪਾ ਦਿੰਦਾ ਉਹਦੇ ਟਾਪੇ ਜਾ ਕੇ, ਫਿਰ ਥਿਆਉਣੇ ਨਹੀਂ ਇੱਥੇ, ਥਿਆਉਣੇ ਨਹੀਂ ਕੱਸ ਦੇ।
ਬਾਈ ਬਾਹਰ।
ਇੱਥੇ ਕਿਹੜਾ ਕੋਠਾ?
ਕਿੱਥੇ ਰੱਖੇ ਸੀ?
ਉਹ ਹੀ ਰੱਖਿਆ, ਦੇਖ ਲਾ।
ਆ।
ਲਓ ਜੀ, ਮੋਟਰ ਤਾਂ ਸੜ ਗਈ, ਮੈਨੂੰ ਲੱਗਦਾ ਅਰਥ ਉਰਥ ਹੋ ਗਈ। ਆਹ ਜੋੜ ਐਤਕੀ ਫਿਰ ਪੱਕਾ ਕਰਕੇ ਲਾਇਓ ਯਾਰ। ਆਹ ਆਗਾ ਪਲੇਟ ਦੇ ਨਾਲ ਆ ਜਾਂਦਾ ਜੋੜ।
ਪੱਕਾ ਲੱਗਾ ਹੋਇਆ ਵੀ।
ਇਹ ਮੈਨੂੰ ਤਾਂ ਕੱਚਾ ਲੱਗਦਾ, ਤੂੰ ਪੱਕਾ ਕਹਿਣਾ।
ਨਾ।
ਇਹਦਾ ਕਰਕੇ ਅਰਥ ਹੋਈ ਆ।
ਇਹਦਾ ਕਰਕੇ ਨਹੀਂ ਹੋਈ ਆ।
ਹੂੰ, ਤੂੰ ਦੇਖ ਲਈ ਇਸ ਜੋੜ 'ਚ ਨੁਕਸ ਨਾ ਹੋਵੇ ਕਿਤੇ। ਜੋੜ ਤਾਂ ਪੱਕਾ ਲੱਗਿਆ, ਉੱਤੋਂ ਟੇਪੀਆਂ ਲਈਆਂ ਪਈਆਂ ਨਾ।
ਸਹੀ ਜੋੜ ਤਾਂ।
ਹੂੰ।
ਆ ਜੋੜ ਤਾਂ ਸਹੀ।
ਸਹੀ ਆ।
ਚੱਲ ਗਈ।
ਫਿਰ ਤੜਕੇ ਕੱਢੋਗੇ?
ਹਾਂ ਜੀ, ਹੱਥ ਨਹੀਂ ਦੇਖ।
ਆਹ ਦੇਖ ਲੈ ਝੋਨੇ ਦਾ ਹਾਲ। ਫਿਰ ਤੜਕੇ ਕੱਢੀ ਤੇ ਪਾਊ ਕਿੱਦੇ? ਹੂੰ।
2 ਦਿਨ।
2 ਦਿਨਾਂ 'ਚ ਤਾਂ ਝੋਨੇ ਦੀ ਪੁੜਪੁੜੀ ਸੁੱਕ ਜੂਗੀ।
ਦੇਖਾਂਗੇ, ਛੇਤੀ ਕਰਾਂਗੇ ਫਿਰ।
ਚਲੋ ਚੱਲਦੇ ਆਂ ਜੀ, ਇਹਦਾ ਕੱਢਣੀ ਪਊ। ਹੁਣ ਫੇਰ ਉੱਥੋਂ ਦੀ ਟੱਪਣਾ ਪਊ। ਚੱਲੀਏ।